ਕਦੇ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਬਵਾਸੀਰ ਤੋਂ, ਅਲਸਰ ਕੋਲਾਈਟਿਸ ਹੈ, ਭਗੰਦਰ ਹੈ, ਕੋਈ ਵੀ ਇੱਦਾਂ ਦਿੱਕਤ ਹੈ, ਫਿਸ਼ਰ ਹੈ, ਤਾਂ 100% ਇਲਾਜ ਹੈਗਾ। ਬੰਦਾ ਨਾ ਠੀਕ ਹੋਵੇ ਤਾਂ ਪੈਸੇ ਮੋੜ ਦਿਆਂਗੇ ਇੱਥੇ ਤੱਕ ਤੁਹਾਨੂੰ।
ਪੈਸੇ ਮੋੜ ਦਿਆਂਗੇ ਜੇ ਨਾ ਠੀਕ ਹੋਇਆ।
ਨਾ ਠੀਕ ਹੋ, ਗਰੰਟੀ। ਅਗਰ ਤੁਹਾਨੂੰ ਇਦਾਂ ਦਾ ਕੋਈ ਪ੍ਰੋਬਲਮ ਹੈ ਕਿ ਤੁਹਾਡੇ ਇੱਕ ਫੋੜਾ ਹੋਇਆ, ਉਹਨੂੰ ਇੱਕ ਮੂੰਹ ਹੈ, ਉਹਦੇ 'ਚ ਗੰਦਾ ਪਾਣੀ ਰਿਸਦਾ ਰਹਿੰਦਾ, ਤਾਂ ਉਹ ਭਗੰਦਰ ਹੈ। ਉਹਦਾ ਵੀ ਸਾਡੇ ਕੋਲ 100% ਇਲਾਜ ਹੈ, ਕਿਤੇ ਜਾਣ ਦੀ ਲੋੜ ਨਹੀਂ। ਕੋਈ ਬਹੁਤ ਜ਼ਿਆਦਾ ਮਹਿੰਗਾ ਇਲਾਜ ਨਹੀਂ, ਕੋਈ ਬਹੁਤ ਜ਼ਿਆਦਾ ਲੰਬਾ ਇਲਾਜ ਨਹੀਂ। ਜ਼ਿਆਦਾ ਤੋਂ ਜ਼ਿਆਦਾ ਪੇਸ਼ੈਂਟ ਦੀ ਜਿਹੜੀ ਦਵਾਈ ਹੈ ਭਗੰਦਰ ਦੀ, ਉਹ 3 ਮਹੀਨੇ ਵੱਧ ਤੋਂ ਵੱਧ ਚੱਲਦੀ ਹੈ। 3 ਮਹੀਨੇ ਉਹਨੂੰ ਜਿਹਨੂੰ ਬਹੁਤ ਜ਼ਿਆਦਾ ਹਾਂ, ਨਹੀਂ ਤੇ ਪਹਿਲੇ 15 ਦਿਨਾਂ ਦੇ ਵਿੱਚ ਉਹ ਆਪ ਫੋਨ ਕਰਕੇ ਦੱਸਦਾ ਕਿ ਸਰ ਮੈਨੂੰ ਪਹਿਲਾਂ ਨਾਲੋਂ 50% ਰਾਹਤ ਹੈ, 30% ਰਾਹਤ ਹੈ।
ਵੱਧ ਤੋਂ ਵੱਧ ਮੈਕਸਿਮਮ, ਬਹੁਤ ਜ਼ਿਆਦਾ ਤਕਲੀਫ ਹੋਵੇ।
ਹਾਂ, ਮਹੀਨਾ 2 ਮਹੀਨੇ, ਕਈਆਂ ਨੂੰ ਤਾਂ ਮਹੀਨੇ ਤੋਂ ਵੱਧ ਲੋੜ ਨਹੀਂ ਪੈਂਦੀ ਦਵਾਈ। ਕਹਿ ਸਕਦੇ ਹਾਂ ਕਿ 70% ਸਰੀਰਕ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ, ਉਹ ਸਾਡਾ ਜਦੋਂ ਪੇਟ ਸਾਫ਼ ਨਹੀਂ ਹੁੰਦਾ ਉਹਦੇ ਤੋਂ ਹੀ ਸ਼ੁਰੂ ਹੁੰਦੀਆਂ ਨੇ। ਅਤੇ ਜਦੋਂ ਪੇਟ ਸਾਫ਼ ਨਹੀਂ ਹੁੰਦਾ, ਕਬਜ਼ ਰਹਿਣ ਲੱਗ ਜਾਂਦੀ ਹੈ। ਜਦੋਂ ਕਬਜ਼ ਰਹਿਣ ਲੱਗ ਜਾਂਦੀ ਹੈ, ਲੰਮਾ ਸਮਾਂ ਕਬਜ਼ ਰਹਿੰਦੀ ਹੈ, ਤਾਂ ਬਵਾਸੀਰ ਬਣ ਜਾਂਦੀ ਹੈ, ਅੰਦਰ ਚੀਰੇ ਪੈ ਜਾਂਦੇ ਨੇ, ਜ਼ਖਮ ਹੋ ਜਾਂਦੇ ਨੇ। ਫਿਰ ਬੰਦਾ ਡਾਕਟਰਾਂ ਕੋਲ ਜਾਂਦਾ, ਡਾਕਟਰ ਆਪਰੇਟ ਦੱਸਦੇ ਨੇ, ਕਦੇ ਕੁਛ ਦੱਸਦੇ ਨੇ, ਪਰ ਕੋਈ ਘਬਰਾਉਣ ਦੀ ਲੋੜ ਨਹੀਂ। ਜੇ ਤੁਹਾਨੂੰ ਕਬਜ਼ ਰਹਿੰਦੀ ਹੈ, ਪੇਟ ਸਾਫ਼ ਨਹੀਂ ਹੁੰਦਾ, ਤਾਂ ਤੁਰੰਤ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਦੇ ਉੱਤੇ ਸਾਡੇ ਨੰਬਰ ਚੱਲਦੇ ਆ, ਸਾਡੇ ਨਾਲ ਗੱਲ ਕਰ ਸਕਦੇ ਹੋ। ਕਿਹੜੀਆਂ ਚੀਜ਼ਾਂ ਖਾਣੀਆਂ, ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ, ਅਸੀਂ ਤੁਹਾਨੂੰ ਵੈਸੇ ਵੀ ਦੱਸ ਦਾਂਗੇ। ਬਹੁਤ ਸਾਰਾ ਫਰਕ ਤੁਹਾਨੂੰ ਆਪਣੀ ਡਾਈਟ ਚੇਂਜ ਕਰਨ ਦੇ ਨਾਲ ਵੀ ਪੈ ਸਕਦਾ ਆ। ਲਾਲ ਮਿਰਚ ਕਦੇ ਨਹੀਂ ਖਾਣੀ ਚਾਹੀਦੀ ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਹੈ। ਅਸੀਂ ਇਸ ਬਿਮਾਰੀ ਦੇ, ਇਸ ਡਿਜ਼ੀਜ਼ ਦੇ ਸੈਂਕੜੇ ਪੇਸ਼ੈਂਟ ਹੈ ਜਿਹੜੇ ਕਈ ਸਾਲਾਂ ਤੋਂ ਠੀਕ ਕਰਦੇ ਆ ਰਹੇ ਹਾਂ, ਜਿਹੜੇ ਪਹਿਲੇ ਇੱਕ ਮਹੀਨੇ ਦੇ ਵਿੱਚ ਜਿਨ੍ਹਾਂ ਨੂੰ ਆਰਾਮ ਆਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਦੇ 'ਚ ਕਾਫੀ ਸਾਰਾ ਬਲੱਡ ਵੀ ਆਉਂਦਾ ਹੁੰਦਾ ਅਤੇ ਜਦੋਂ ਚੀਰੇ ਅੰਦਰ ਹੁੰਦੇ, ਜਦੋਂ ਬੰਦਾ ਲੈਟਰਿੰਗ ਜਾਂਦਾ ਆ, ਉਦੋਂ ਉਹਨੂੰ ਫਿਰ ਪ੍ਰੋਬਲਮ ਜਿਹੜੀ ਆਉਂਦੀ ਆ, ਉਹਦੇ ਕਰਕੇ ਫਿਰ ਜ਼ਖਮਾਂ ਕਰਕੇ ਦਰਦ ਹੁੰਦਾ ਬਹੁਤ ਭਿਆਨਕ, ਅਤੇ ਉਸ ਦੇ ਵਿੱਚ ਫਿਰ ਆਰਾਮ ਆਉਣਾ ਜਦੋਂ ਸ਼ੁਰੂ ਹੋ ਜਾਂਦਾ ਤਾਂ 3 ਕੁ ਮਹੀਨੇ ਮੈਡੀਸਨ ਹੈ ਜਿਹੜੀ ਉਹ ਚੱਲਦੀ ਹੈ, ਅਤੇ ਮੈਡੀਸਨ ਜਦੋਂ ਚੱਲਦੀ ਹੈ 3 ਕੁ ਮਹੀਨੇ, ਤਾਂ ਉਸ ਦੇ ਦਰਮਿਆਨ ਫਿਰ ਬੰਦੇ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ।
ਉਹ ਠੀਕ ਹੈ।
ਅਤੇ ਉਸ ਤੋਂ ਬਿਨਾਂ ਜਿੱਦਾਂ ਨੋਰਮਲ ਬਵਾਸੀਰ ਹੈ, ਮੌਕਿਆਂ ਵਾਲੀ ਬਵਾਸੀਰ ਹੈ, ਉਹਦਾ ਸਿਰਫ ਤੁਸੀਂ ਹੈਰਾਨ ਰਹਿ ਜਾਓਗੇ, ਇੱਕ ਬੰਦੇ ਨੂੰ ਧਰਾਸਾ ਦੇਣ ਦੇ ਲਈ ਕਿ ਲੈ 5 ਦਿਨ ਖਾ ਲਾ, 10 ਦਿਨ ਖਾ ਲੈ, ਇੱਦਾਂ ਦੇਣੀ ਪੈਂਦੀ ਹੈ। ਪਰ ਇੱਕ ਪੁੜੀ ਹੀ ਬੰਦਾ ਲੈ ਲਵੇ, ਇੱਕ ਪੁੜੀ ਖਾ ਕੇ ਨੀਚੋਂ ਨਾ ਬਹਿ ਜਾਵੇ, ਮੌਕਾ ਸੁੱਕ ਕੇ ਮਹੀਨੇ ਦੇ ਵਿੱਚ ਆਪਣੇ ਆਪ ਝੜ ਜਾਂਦਾ ਹੈ।
ਇੱਕ ਪੁੜੀ ਦੇ ਨਾਲ ਹੀ।
ਹਾਂਜੀ। ਇਹ ਹੋਏ ਕਿਉਂ ਹੈ ਕਿ ਲੀਵਰ ਦੇ ਵਿੱਚ ਗਰਮੀ ਵਧੀ ਹੈ, ਉਹ ਵੀ ਦੇਖਣਾ ਪੈਂਦਾ ਨਾਲ, ਕਈ ਵਾਰ ਲੀਵਰ ਵਾਲੀ ਦਵਾਈ ਵੀ ਦੇਣੀ ਪੈਂਦੀ ਹੈ। ਸੋ ਇਹਦੇ ਨਾਲ ਦੀ ਇੱਕ ਬਿਮਾਰੀ ਹੈ ਭਗੰਦਰ।
ਭਗੰਦਰ।
ਕਈ ਵਾਰ ਤਾਂ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਨੂੰ ਹੈ ਕੀ ਬਿਮਾਰੀ ਹੈ, ਭਗੰਦਰ ਹੈ ਕਿ ਬਵਾਸੀਰ ਹੈ ਕਿ ਫਿਸ਼ਰ ਹੈ ਕਿ ਅਲਸਰੇਟਿਵ ਕੋਲਾਈਟਿਸ ਹੈ, ਕੀ ਹੈ। ਇੱਕ ਇਹਦੇ ਨਾਲ ਦੀ ਹੀ ਬਿਮਾਰੀ ਹੈ ਸੰਗ੍ਰਹਿਣੀ, ਉਹਦੇ ਵਿੱਚ ਵੀ ਇਦਾਂ ਹੁੰਦਾ ਹੈ, ਬਾਰ-ਬਾਰ ਲੈਟਰਿੰਗ ਆਉਂਦੀ ਹੈ ਵੀ ਬੰਦੇ ਨੇ ਜੋ ਵੀ ਖਾ ਲਿਆ। ਕਈ ਡਾਕਟਰਾਂ ਤੋਂ ਵੀ ਪਛਾਣਿਆ ਨਹੀਂ ਜਾਂਦਾ ਕਿ ਇਸ ਪੇਸ਼ੈਂਟ ਨੂੰ ਬਿਮਾਰੀ ਕਿਹੜੀ ਹੈ।
ਸਟਾਰ ਸਿਟੀ ਮਾਰਕੀਟ ਹੈ ਇਹ, ਉਸ ਵਕਤ ਮੈਂ ਉੱਥੇ ਖੜਾ ਆ।
ਅੱਜ ਜਿਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ, ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਵਾਸਤੇ ਲੋਕ ਬੜੇ ਝਿਜਕ ਜਾਂਦੇ ਨੇ। ਉਹਨਾਂ ਨੂੰ ਇੰਝ ਲੱਗਦਾ ਕਿ ਸ਼ਾਇਦ ਸਾਡੀ ਮਜ਼ਾਕ ਦਾ ਪਾਤਰ ਜਿਹੜਾ ਅਸੀਂ ਬਣ ਜਾਵਾਂਗੇ, ਸ਼ਾਇਦ ਉਸ ਬਿਮਾਰੀ ਦਾ ਮਜ਼ਾਕ ਬਣਾਇਆ ਜਾਊਗਾ। ਬਵਾਸੀਰ ਇੱਕ ਐਸੀ ਬਿਮਾਰੀ ਆ ਜਿਹੜਾ ਇਨਸਾਨ ਪੁੱਛੇ ਤੇ ਵੀ ਨਹੀਂ ਦੱਸਦਾ ਹੁੰਦਾ। ਉਹਨੂੰ ਇਹ ਲੱਗਦਾ ਕਿ ਮੈਂ ਸ਼ਰਮਿੰਦਾ ਕਰ ਦਿੱਤਾ ਜਾਊਗਾ, ਮੈਨੂੰ ਮੇਰੇ ਤੇ ਹਾਸਿਆ ਜਾਊਗਾ। ਸਾਰੀ ਗੱਲਬਾਤ ਕਰਾਂਗੇ ਇਸ ਵਿਸ਼ੇ ਦੇ ਉੱਤੇ। ਇਸ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਇੱਕ ਐਸੀ ਬਿਮਾਰੀ ਹੈ ਕਿ ਜੇ ਆਪਾਂ ਇਸ ਬਿਮਾਰੀ ਦੇ ਉੱਤੇ ਗੱਲਬਾਤ ਕਰਨੀ ਲੱਗ ਜਾਂਦੇ ਕਿ ਲੋਕ ਜਿਹੜੇ ਨੇ ਉਹ ਮੌਤ ਮੰਗਣ ਲੱਗ ਜਾਂਦੇ ਨੇ। ਉਹ ਕਹਿੰਦੇ ਨੇ ਕਿ ਭਾਈ ਦਰਦ ਇੰਨਾ ਜ਼ਿਆਦਾ ਹੈ, ਸਾਤੋਂ ਸਹਿਣ ਨਹੀਂ ਹੁੰਦਾ। ਸਾਡੇ ਨਾਲ ਹਰਜੀਤ ਸਿੰਘ ਮਾਵੀ ਜੀ ਹੋਣਗੇ, ਆਪਾਂ ਅੰਦਰ ਲੈ ਚੱਲਦੇ ਹਾਂ ਤੁਹਾਨੂੰ। ਤੇ ਅੰਦਰ ਜਾਂਦੇ ਸਾਰ ਤੁਸੀਂ ਵੇਖ ਸਕਦੇ ਹੋ ਕਿ ਮਾਵੀ ਸਾਹਿਬ ਨਾਲ ਆਪਾਂ ਜਿਹੜੀ ਹੈ ਗੱਲਬਾਤ ਵੀ ਸਾਰੀ ਕਰਾਂਗੇ। ਇਸ ਵਕਤ ਆਪਾਂ ਸਪੈਸ਼ਲ ਸਮਾਂ ਜਿਹੜਾ ਆ ਉਹਨਾਂ ਤੋਂ ਲਿਆ ਆ ਇਸ ਟੌਪਿਕ ਦੇ ਉੱਤੇ ਗੱਲਬਾਤ ਕਰਨਾ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਮਾਵੀ ਸਾਹਿਬ ਸਾਡੇ ਨਾਲ ਨੇ, ਮੈਮ ਵੀ ਸਾਡੇ ਨਾਲ ਹੋਣਗੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ? ਹੋਰ ਸਰ ਕੀ ਹਾਲ ਚਾਲ ਨੇ? ਠੀਕ ਠਾਕ ਹੋ? ਆ ਤੁਸੀਂ ਲਗਾ ਲਓ, ਮੈਂ ਨਾ ਬਾਹਰ ਇਸ ਵਿਸ਼ੇ ਦੇ ਉੱਤੇ। ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ ਜੀ? ਸਿਹਤ ਕਿੱਦਾਂ ਆ? ਤੇ ਜਦੋਂ ਸਿਹਤ ਦੀ ਗੱਲ ਆਉਂਦੀ ਹੈ, ਲੋਕਾਂ ਨੂੰ ਖਾਣ ਪੀਣ ਕਹਿੰਦੇ ਜੀਭ ਦੀ ਜਿਹੜੀ ਲਾਲਸਾ ਹੈ ਨਾ, ਇੱਕ ਪੈਸੇ ਦੀ ਲਾਲਸਾ, ਇੱਕ ਜੀਭ ਦੀ ਲਾਲਸਾ, ਖਾਣ ਪੀਣ ਕਰਕੇ ਬਹੁਤ ਐਸੀਆਂ ਚੀਜ਼ਾਂ ਨੇ ਕਿ ਆਪਾਂ ਦੇਖਦੇ ਨਹੀਂ ਹੈਗੇ, ਢਿੱਡ ਸੱਟ ਲੈਂਦੇ ਆ। ਬਾਅਦ ਦੇ ਵਿੱਚ ਬਵਾਸੀਰ ਦਾ ਜਿਹੜਾ ਆ ਲੋਕ ਦੱਸਦੇ ਵੀ ਨਹੀਂ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਮਜ਼ਾਕ ਬਣ ਜਾਂਗੇ, ਲੋਕੀ ਹੱਸਣਗੇ ਸਾਡੇ ਤੇ। ਇਹ ਕੀ ਚੱਕਰ 'ਚ ਫਸ ਜਾਂਦਾ ਇਨਸਾਨ?
ਬਵਾਸੀਰ ਬਹੁਤ ਲੋਕਾਂ ਨੂੰ ਇਹ ਪ੍ਰੋਬਲਮ ਹੈਗੀ ਹੈ ਬਵਾਸੀਰ ਦੀ, ਔਰ ਬਵਾਸੀਰ ਵੀ ਇੱਕ ਤਰ੍ਹਾਂ ਦੀ ਨਹੀਂ ਹੈਗੀ, ਇਹ ਬਹੁਤ ਤਰ੍ਹਾਂ ਦੀ ਬਵਾਸੀਰ ਹੈ। ਹਾਂ, ਇੱਕ ਤਾਂ ਬਵਾਸੀਰ ਦਾ ਅਜਿਹਾ ਰੂਪ ਵੀ ਹੈਗਾ, ਉਹਨੂੰ ਕਹਿੰਦੇ ਆ ਅਲਸਰੇਟਿਵ ਕੋਲਾਈਟਸ। ਅੰਦਰ ਚੀਰੇ ਪੈ ਜਾਂਦੇ ਆ ਆਂਤ ਦੇ ਵਿੱਚ, ਤੇ ਜਦੋਂ ਬੰਦਾ ਲੈਟਰਿੰਗ ਜਾਂਦਾ ਆ, ਇੰਨਾ ਕੁ ਭਿਆਨਕ ਪੇਨ ਹੁੰਦਾ ਹੈ ਕਿ ਬੰਦਾ ਕਹਿੰਦਾ ਇਹਦੇ ਨਾਲੋਂ ਮੈਨੂੰ ਮੌਤ ਆ ਜੇ।
ਜਾਣੀ ਇੰਨਾ ਜ਼ਿਆਦਾ ਦਰਦ ਹੁੰਦਾ,
ਇੰਨਾ ਜ਼ਿਆਦਾ ਦਰਦ ਹੁੰਦਾ, ਇੰਨੀ ਜ਼ਿਆਦਾ ਪੇਨ ਹੁੰਦੀ ਹੈ। ਸੋ ਪੂਰੇ ਵਰਲਡ ਦੇ ਵਿੱਚ ਤਕਰੀਬਨ ਇਹਦਾ ਇਲਾਜ ਬਹੁਤ ਘੱਟ ਆ, ਉਹ ਵੀ ਜੇ ਹੈਗਾ ਤਾਂ ਆਯੁਰਵੇਦ ਦੇ ਵਿੱਚ ਆ।
ਆਯੁਰਵੇਦ ਦੇ ਵਿੱਚ ਹੈਗਾ।
ਆਯੁਰਵੇਦ ਦੇ ਵਿੱਚ ਮੈਂ ਕਿਸੇ ਕੋਲ ਤਾਂ ਕਹਿ ਨਹੀਂ ਪਤਾ ਮੈਨੂੰ ਹੋਵੇ ਜਾਂ ਨਾ ਹੋਵੇ, ਪਰ ਸਾਡੇ ਕੋਲ ਅਸੀਂ ਇਸ ਬਿਮਾਰੀ ਦੇ, ਇਸ ਡਿਜ਼ੀਜ਼ ਦੇ ਸੈਂਕੜੇ ਪੇਸ਼ੈਂਟ ਹੈ ਜਿਹੜੇ ਕਈ ਸਾਲਾਂ ਤੋਂ ਠੀਕ ਕਰਦੇ ਆ ਰਹੇ ਹੈ, ਜਿਹੜੇ ਪਹਿਲੇ ਇੱਕ ਮਹੀਨੇ ਦੇ ਵਿੱਚ ਜਿਨ੍ਹਾਂ ਨੂੰ ਆਰਾਮ ਆਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਦੇ 'ਚ ਕਾਫੀ ਸਾਰਾ ਬਲੱਡ ਵੀ ਆਉਂਦਾ ਹੁੰਦਾ ਅਤੇ ਜਦੋਂ ਚੀਰੇ ਅੰਦਰ ਹੁੰਦੇ, ਜਦੋਂ ਬੰਦਾ ਲੈਟਰਿੰਗ ਜਾਂਦਾ ਆ, ਉਦੋਂ ਉਹਨੂੰ ਫਿਰ ਪ੍ਰੋਬਲਮ ਜਿਹੜੀ ਆਉਂਦੀ ਆ, ਉਹਦੇ ਕਰਕੇ ਫਿਰ ਜ਼ਖਮਾਂ ਕਰਕੇ ਦਰਦ ਹੁੰਦਾ ਬਹੁਤ ਭਿਆਨਕ, ਅਤੇ ਉਸ ਦੇ ਵਿੱਚ ਫਿਰ ਆਰਾਮ ਆਉਣਾ ਜਦੋਂ ਸ਼ੁਰੂ ਹੋ ਜਾਂਦਾ ਤਾਂ 3 ਕੁ ਮਹੀਨੇ ਮੈਡੀਸਨ ਹੈ ਜਿਹੜੀ ਉਹ ਚੱਲਦੀ ਹੈ, ਅਤੇ ਮੈਡੀਸਨ ਜਦੋਂ ਚੱਲਦੀ ਹੈ 3 ਕੁ ਮਹੀਨੇ ਤਾਂ ਉਸ ਦੇ ਦਰਮਿਆਨ ਫਿਰ ਬੰਦੇ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ।
ਉਹ ਠੀਕ ਹੈ।
ਅਤੇ ਉਸ ਤੋਂ ਬਿਨਾਂ ਜਿੱਦਾਂ ਨੋਰਮਲ ਬਵਾਸੀਰ ਹੈ, ਮੌਕਿਆਂ ਵਾਲੀ ਬਵਾਸੀਰ ਹੈ, ਉਹਦਾ ਸਿਰਫ ਅਸੀਂ ਤੁਸੀਂ ਹੈਰਾਨ ਰਹਿ ਜਾਓਗੇ, ਇੱਕ ਬੰਦੇ ਨੂੰ ਧਰਾਸਾ ਦੇਣ ਦੇ ਲਈ ਕਿ ਲੈ 5 ਦਿਨ ਖਾ ਲੈ, 10 ਦਿਨ ਖਾ ਲੈ, ਇਦਾਂ ਦੇਣੀ ਪੈਂਦੀ ਹੈ। ਪਰ ਇੱਕ ਪੁੜੀ ਹੀ ਬੰਦਾ ਲੈ ਲਵੇ, ਇੱਕ ਪੁੜੀ ਖਾ ਕੇ ਨੀਚੋਂ ਨਾ ਬਹਿ ਜਾਵੇ, ਮੌਕਾ ਸੁੱਕ ਕੇ ਮਹੀਨੇ ਦੇ ਵਿੱਚ ਆਪਣੇ ਆਪ ਝੜ ਜਾਂਦਾ ਹੈ।
ਇੱਕ ਪੁੜੀ ਦੇ ਨਾਲ ਹੀ?
ਹਾਂਜੀ, ਮੌਕੇ ਵਾਲੀ ਬਵਾਸੀਰ ਹੈ। ਉਹ ਤੋਂ ਇਲਾਵਾ ਫਿਸ਼ਰ ਹੋ ਜਾਂਦੇ ਆ, ਉਹ ਵੀ ਇੱਕ ਬਵਾਸੀਰ ਦਾ ਰੂਪ ਹੈ।
ਇਹਦੇ ਵਿੱਚ ਇੱਕ ਮੇਨ ਗੱਲ ਜਿਹੜੀ ਹੈ ਉਹ ਇਹ ਆ ਜਾਂਦੀ ਹੈ, ਬਵਾਸੀਰ ਨੂੰ ਲੈ ਕੇ ਸਭ ਤੋਂ ਆਮ ਗੱਲ ਨਿਕਲਦੀ ਹੈ, ਆਪਰੇਸ਼ਨ ਕਰਾ ਲਓ ਆਪਰੇਟ ਕਰਾ ਲਓ। ਪਹਿਲਾਂ ਤਾਂ ਲੋਕ ਆਪਰੇਟ ਕਰਾਉਣ ਦੇ ਵਿੱਚ ਹੀ ਬਹੁਤ ਝਿਜਕਦੇ ਨੇ। ਜੇ ਉਹ ਆਪਰੇਟ ਕਰਾ ਵੀ ਲੈਂਦੇ ਨੇ, ਉਹਨਾਂ ਨੂੰ ਦਿੱਕਤ ਫੇਰ ਦੁਬਾਰਾ ਆ ਜਾਂਦੀ ਹੈ।
ਸਰ, ਇਹ ਮੌਕਾ ਚਲੋ ਆਪਰੇਟ ਹੋ ਸਕਦਾ ਹੈ ਨਾ, ਅੰਦਰਲਾ ਜਿਹੜਾ ਨੁਕਸ ਹੈ ਉਹ ਤਾਂ ਨਹੀਂ ਗਿਆ, ਉਹ ਤਾਂ ਜਿਉਂਦਾ ਤਿਉਂ ਖੜਾ ਨਾ। ਕਿਉਂਕਿ ਹੋਏ ਕਿਉਂ ਆ ਮੌਕੇ? ਆਪਰੇਟ ਕਰਾ ਲਿਆ, ਉਹ ਦੁਬਾਰਾ ਹੋ ਜਾਊਗਾ। ਜਿੱਦਾਂ ਹਰਨੀਆਂ ਦੇ ਵਿੱਚ ਜਾਲੀ ਪਾ ਦਿੰਦੇ ਆ ਹਨਾ, ਸਰੀਰ ਦੀਆਂ ਮਾਸ ਦੀਆਂ ਜਿਹੜੀਆਂ ਤਹਿਾਂ ਹੁੰਦੀਆਂ ਉਹ ਸਖਤ ਹੋ ਕੇ ਨਾ ਬਾਹਰ ਨੂੰ ਧੱਕਦੀਆਂ ਅੰਤੜੀਆਂ ਨੂੰ, ਤਾਂ ਉੱਥੇ ਕੀ ਕਰਦੇ ਆ, ਉਹ ਆਪਰੇਟ ਕਰਦੇ ਆ ਵੀ ਜਾਲੀ ਪਾ ਕੇ ਅੰਦਰ ਨੂੰ ਧੱਕ ਦਿੰਦੇ ਆ, ਉਹ ਦੂਜੀ ਜਗ੍ਹਾ ਨਿਕਲ ਆਉਂਦੀ ਹੈ। ਹਾਂ, ਇਦਾਂ ਹੀ ਬਵਾਸੀਰ ਦਾ ਆ। ਅਗਰ ਤੁਸੀਂ ਮੌਕਿਆਂ ਨੂੰ ਆਪਰੇਟ ਕਰਾ ਦੋਗੇ, ਦੁਬਾਰਾ ਫੇਰ ਹੋ ਜਾਣੇ ਆ, ਫੇਰ ਆਪਰੇਟ ਕਰਾਉਂਗੇ। ਤੇ ਦੂਜਾ ਜਿਹੜਾ ਹੁਣ ਅਲਸਰੇਟਿਵ ਕੋਲਾਈਟਿਸ ਹੈ, ਇਹਦਾ ਕੀ ਆਪਰੇਟ ਹੋਊਗਾ? ਇਹ ਤਾਂ ਅੰਦਰ ਚੀਰੇ ਪਏ ਪਏ ਆ। ਇਹ ਹੋਏ ਕਿਉਂ ਹੈ ਕਿ ਲੀਵਰ ਦੇ ਵਿੱਚ ਗਰਮੀ ਵਧੀ ਆ, ਉਹ ਵੀ ਦੇਖਣਾ ਪੈਂਦਾ ਨਾਲ, ਕਈ ਵਾਰ ਲੀਵਰ ਵਾਲੀ ਦਵਾਈ ਵੀ ਦੇਣੀ ਪੈਂਦੀ ਹੈ। ਸੋ ਇਹਦੇ ਨਾਲ ਦੀ ਇੱਕ ਬਿਮਾਰੀ ਹੈ ਭਗੰਦਰ।
ਭਗੰਦਰ।
ਕਈ ਵਾਰ ਤਾਂ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਨੂੰ ਹੈ ਕੀ ਬਿਮਾਰੀ ਹੈ, ਭਗੰਦਰ ਹੈ ਕਿ ਬਵਾਸੀਰ ਹੈ ਕਿ ਫਿਸ਼ਰ ਹੈ ਕਿ ਅਲਸਰੇਟਿਵ ਕੋਲਾਈਟਿਸ ਹੈ, ਕੀ ਹੈ। ਇੱਕ ਇਹਦੇ ਨਾਲ ਦੀ ਹੀ ਬਿਮਾਰੀ ਹੈ ਸੰਗ੍ਰਹਿਣੀ। ਉਹਦੇ ਵਿੱਚ ਵੀ ਇਦਾਂ ਹੁੰਦਾ ਹੈ, ਬਾਰ-ਬਾਰ ਲੈਟਰਿੰਗ ਆਉਂਦੀ ਹੈ ਵੀ ਬੰਦੇ ਨੇ ਜੋ ਵੀ ਖਾ ਲਿਆ। ਕਈ ਡਾਕਟਰਾਂ ਤੋਂ ਵੀ ਪਛਾਣਿਆ ਨਹੀਂ ਜਾਂਦਾ ਕਿ ਇਸ ਪੇਸ਼ੈਂਟ ਨੂੰ ਬਿਮਾਰੀ ਕਿਹੜੀ ਹੈ। ਹੁਣ ਲੁਧਿਆਣੇ ਤੋਂ ਹਰਪਿੰਦਰ ਸਿੰਘ ਇੱਕ ਪੇਸ਼ੈਂਟ ਮੇਰੇ ਕੋਲ ਆਇਆ, ਉਹਨੂੰ ਡਾਕਟਰ ਦੱਸੇ ਜਾਂਦੇ ਤੈਨੂੰ ਸੰਗ੍ਰਹਿਣੀ ਆ। ਉਹਦੇ ਲੀਵਰ ਦੇ ਵਿੱਚ ਵੀ ਗਰਮੀ ਹੈ। ਲੀਵਰ ਦੀ ਦਵਾਈ ਉਹਨੂੰ ਅਸੀਂ ਦੇ ਕੇ ਦੇਖੀ, ਉਹ ਲੀਵਰ ਨੇ ਚੱਕੀ ਉਹਨੀ, ਉਹਦੇ ਨਾਲੋਂ ਵੀ ਜ਼ਿਆਦਾ ਲੂਜ ਮੋਸ਼ਨ ਲੱਗ ਗਈ। ਫਿਰ ਉਹਨੇ ਵੀ ਇਹ ਗੱਲ ਕਹੀ ਕਿ ਮੈਂ ਤਾਂ ਦਿਨ ਰਾਤ ਇਹ ਅਰਦਾਸ ਕਰਦਾ ਆ ਕਿ ਮੈਨੂੰ ਮੌਤ ਆ ਜਾਏ ਇਹਦੇ ਨਾਲੋਂ। ਦੋਏ ਟਾਈਮ ਇਹ ਅਰਦਾਸ ਕਰਦੇ ਵੀ ਇਹਦੇ ਨਾਲ ਮੈਂ ਮਰ ਜਾ, ਮੇਰੀ ਇਦਾਂ ਦੀ ਲਾਈਫ।
ਯਾਨੀ ਇੱਦਾਂ ਦੀ ਜ਼ਿੰਦਗੀ ਹੋ ਚੁੱਕੀ ਹੈ।
ਇਦਾਂ ਦੀ ਜ਼ਿੰਦਗੀ ਹੋ ਚੁੱਕੀ ਆ ਸਰ। ਮੰਨ ਲਓ ਤੁਸੀਂ ਇਦਾਂ ਦੱਸ ਦੋ ਵੀ ਮੈਂ ਉੱਥੇ ਤੱਕ ਨਹੀਂ ਜਾ ਸਕਦਾ ਕਿ ਤਾਂ ਮੇਰੇ ਕੱਪੜੇ ਲਿਬੜ ਜਾਂਦੇ ਆ। ਔਰ ਉਹ ਤੋਂ ਬਾਅਦ ਜਦ ਮੈਂ ਲੈਟਰਿਨ 'ਚ ਬੈਠਦਾ ਆ ਤਾਂ ਇੰਨਾ ਕੁ ਪੇਨ ਹੁੰਦਾ ਵੀ ਜਿਹੜਾ ਮੇਰੇ ਸਹਿਣ ਤੋਂ ਬਾਹਰ ਹੈ। ਹੁਣ ਉਹਨੂੰ ਅਸੀਂ ਜਦ ਦੇਖਿਆ ਕਿ ਅਲਸਰੇਟਿਵ ਕੋਲਾਈਟਿਸ ਹੈ ਇਹਨੂੰ, ਉਹਦੀ ਦਵਾਈ ਉਹਦੀ ਸ਼ੁਰੂ ਕੀਤੀ ਹੈ, ਆਪਣੇ ਆਪ ਠੀਕ ਹੋਣਾ ਸ਼ੁਰੂ ਹੋ ਜਾਣਾ। ਇਦਾਂ ਹੀ ਪੇਸ਼ੈਂਟ ਜਿਹੜੇ ਆ, ਪਤਾ ਹੀ ਨਹੀਂ ਲੱਗਦਾ ਕਿ ਉਹਨੂੰ ਭਗੰਦਰ ਹੈ ਕੀ ਹੈ। ਭਗੰਦਰ ਦੇ ਵਿੱਚ ਕੀ ਹੁੰਦਾ, ਇੱਕ ਫੋੜਾ ਹੁੰਦਾ, ਉਹਦੇ ਇੱਕ ਮੂੰਹ ਹੁੰਦਾ, ਥੋੜਾ ਜਿਹਾ ਰਿਸਦਾ ਰਹਿੰਦਾ, ਬਹੁਤ ਬਦਬੂਦਾਰ ਪਾਣੀ ਉਹਦੇ ਚੋਂ ਨਿਕਲਦਾ ਰਹਿੰਦਾ। ਇਹਦੀ ਇਹ ਪਛਾਣ ਆ।
ਅਗਰ ਤੁਹਾਨੂੰ ਇੱਦਾਂ ਦਾ ਕੋਈ ਪ੍ਰੋਬਲਮ ਹੈ ਕਿ ਤੁਹਾਡੇ ਇੱਕ ਫੋੜਾ ਹੋਇਆ, ਉਹਨੂੰ ਇੱਕ ਮੂੰਹ ਹੈ, ਉਹਦੇ 'ਚ ਗੰਦਾ ਪਾਣੀ ਰਿਸਦਾ ਰਹਿੰਦਾ, ਤਾਂ ਉਹ ਭਗੰਦਰ ਹੈ।
ਹੂੰ
ਉਹਦਾ ਵੀ ਸਾਡੇ ਕੋਲ 100% ਇਲਾਜ ਹੈ, ਕਿਤੇ ਜਾਣ ਦੀ ਲੋੜ ਨਹੀਂ। ਕੋਈ ਬਹੁਤ ਜ਼ਿਆਦਾ ਮਹਿੰਗਾ ਇਲਾਜ ਨਹੀਂ, ਕੋਈ ਬਹੁਤ ਜ਼ਿਆਦਾ ਲੰਬਾ ਇਲਾਜ ਨਹੀਂ। ਜ਼ਿਆਦਾ ਤੋਂ ਜ਼ਿਆਦਾ ਪੇਸ਼ੈਂਟ ਦੀ ਜਿਹੜੀ ਦਵਾਈ ਹੈ ਭਗੰਦਰ ਦੀ, ਉਹ 3 ਮਹੀਨੇ ਵੱਧ ਤੋਂ ਵੱਧ ਚੱਲਦੀ ਹੈ, 3 ਮਹੀਨੇ ਉਹਨੂੰ ਜਿਹਨੂੰ ਬਹੁਤ ਜ਼ਿਆਦਾ ਪ੍ਰੋਬਲਮ।
ਵੱਧ ਤੋਂ ਵੱਧ ਮੈਕਸਿਮਮ, ਬਹੁਤ ਜ਼ਿਆਦਾ ਤਕਲੀਫ ਹੋਵੇ।
ਹਾਂ, ਨਹੀਂ ਤੇ ਪਹਿਲੇ 15 ਦਿਨਾਂ ਦੇ ਵਿੱਚ ਉਹ ਆਪ ਫੋਨ ਕਰਕੇ ਦੱਸਦਾ ਕਿ ਸਰ ਮੈਨੂੰ ਪਹਿਲਾਂ ਨਾਲੋਂ 50% ਰਾਹਤ ਹੈ, 30% ਰਾਹਤ ਹੈ।
ਹੂੰ
ਹਾਂ, ਮਹੀਨਾ 2 ਮਹੀਨੇ, ਕਈਆਂ ਨੂੰ ਤਾਂ ਮਹੀਨੇ ਤੋਂ ਵੱਧ ਲੋੜ ਨਹੀਂ ਪੈਂਦੀ ਦਵਾਈ ਦੀ।
ਇੱਕ ਨਾ ਕਨਸਟੀਪੇਸ਼ਨ ਇੱਕ ਆਮ ਬਣਦਾ ਜਾ ਰਿਹਾ ਲੋਕਾਂ ਦੇ ਮਨਾਂ ਦੇ, ਜਾਣੀ ਸਰੀਰ ਦੇ ਵਿੱਚ ਇਹ, ਤੇ ਉਹਨਾਂ ਨੂੰ ਇਹ ਲੱਗਦਾ ਕਿ ਕਨਸਟੀਪੇਸ਼ਨ ਵਾਸਤੇ ਉਹ ਕਿ ਕੋਈ ਚੂਰਨ, ਕੋਈ ਦਵਾਈ, ਕੋਈ ਕਿਸੇ ਕਿਸੇ ਹੋਰ ਦਵਾਈ ਦਾ ਸੇਵਨ ਕਰ ਲੈਂਦੇ ਨੇ।
ਹਾਂ ਬਿਲਕੁਲ ਸਰ, ਹਾਂ ਬਹੁਤ ਵਧੀਆ ਤੁਸੀਂ ਸਵਾਲ ਕੀਤਾ ਹੈ।
ਹਾਂ।
ਕਨਸਟੀਪੇਸ਼ਨ ਜਿਹੜਾ ਹੈਗਾ, ਜਦੋਂ ਤੱਕ ਸਾਡਾ ਪੇਟ ਸਾਫ਼ ਨਹੀਂ ਹੁੰਦਾ,
ਹੂੰ
ਕਹਿ ਸਕਦੇ ਹਾਂ ਕਿ 70% ਸਰੀਰਕ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ, ਉਹ ਸਾਡਾ ਜਦੋਂ ਪੇਟ ਸਾਫ਼ ਨਹੀਂ ਹੁੰਦਾ ਉਹਦੇ ਤੋਂ ਹੀ ਸ਼ੁਰੂ ਹੁੰਦੀਆਂ ਨੇ।
ਹੂੰ
ਅਤੇ ਜਦੋਂ ਪੇਟ ਸਾਫ਼ ਨਹੀਂ ਹੁੰਦਾ, ਕਬਜ਼ ਰਹਿਣ ਲੱਗ ਜਾਂਦੀ ਹੈ। ਜਦੋਂ ਕਬਜ਼ ਰਹਿਣ ਲੱਗ ਜਾਂਦੀ ਹੈ, ਲੰਮਾ ਸਰ ਕਬਜ਼ ਰਹਿੰਦੀ ਹੈ, ਤਾਂ ਬਵਾਸੀਰ ਬਣ ਜਾਂਦੀ ਹੈ, ਅੰਦਰ ਚੀਰੇ ਪੈ ਜਾਂਦੇ ਨੇ, ਜ਼ਖਮ ਹੋ ਜਾਂਦੇ ਨੇ। ਫਿਰ ਬੰਦਾ ਡਾਕਟਰਾਂ ਕੋਲ ਜਾਂਦਾ, ਡਾਕਟਰ ਆਪਰੇਟ ਦੱਸਦੇ ਨੇ, ਕਦੇ ਕੁਛ ਦੱਸਦੇ ਨੇ, ਪਰ ਕੋਈ ਘਬਰਾਉਣ ਦੀ ਲੋੜ ਨਹੀਂ।
ਹੂੰ
ਜੇ ਤੁਹਾਨੂੰ ਕਬਜ਼ ਰਹਿੰਦੀ ਹੈ, ਪੇਟ ਸਾਫ਼ ਨਹੀਂ ਹੁੰਦਾ, ਤਾਂ ਤੁਰੰਤ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਦੇ ਉੱਤੇ ਸਾਡੇ ਨੰਬਰ ਚੱਲਦੇ ਆ, ਸਾਡੇ ਨਾਲ ਗੱਲ ਕਰ ਸਕਦੇ ਹੋ। ਕਿਹੜੀਆਂ ਚੀਜ਼ਾਂ ਖਾਣੀਆਂ, ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ, ਅਸੀਂ ਤੁਹਾਨੂੰ ਵੈਸੇ ਵੀ ਦੱਸ ਦਾਂਗੇ। ਬਹੁਤ ਸਾਰਾ ਫਰਕ ਤੁਹਾਨੂੰ ਆਪਣੀ ਡਾਈਟ ਚੇਂਜ ਕਰਨ ਦੇ ਨਾਲ ਵੀ ਪੈ ਸਕਦਾ ਆ। ਲਾਲ ਮਿਰਚ ਕਦੇ ਨਹੀਂ ਖਾਣੀ ਚਾਹੀਦੀ ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਹੈ। ਅਤੇ ਇਸੇ ਤਰੀਕੇ ਨਾਲ ਕਦੇ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਬਵਾਸੀਰ ਤੋਂ, ਅਲਸਰ ਕੋਲਾਈਟਿਸ ਹੈ, ਭਗੰਦਰ ਹੈ, ਕੋਈ ਵੀ ਇੱਦਾਂ ਦਿੱਕਤ ਹੈ, ਫਿਸ਼ਰ ਹੈ, ਤਾਂ 100% ਇਲਾਜ ਹੈਗਾ।
ਹੂੰ
ਬੰਦਾ ਨਾ ਠੀਕ ਹੋਵੇ ਤਾਂ ਪੈਸੇ ਮੋੜ ਦਿਆਂਗੇ, ਇੱਥੇ ਤੱਕ ਤੁਹਾਨੂੰ
ਪੈਸੇ ਮੋੜ ਦਿਆਂਗੇ ਜੇ ਨਾ ਠੀਕ ਹੋਇਆ।
ਨਾ ਠੀਕ ਹੋਵੇ, ਗਰੰਟੀ, ਇੱਥੇ ਤੱਕ ਗਰੰਟੀ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਅਜਿਹੀ ਸੀਟ 'ਤੇ ਬਿਠਾਇਆ ਜਿੱਥੇ ਦੁਖੀ ਪਰੇਸ਼ਾਨ ਇਹਨਾਂ ਬਿਮਾਰੀਆਂ ਤੋਂ ਲੋਕ ਆਉਂਦੇ ਆ ਅਤੇ ਫਿਰ ਅਸੀਸਾਂ ਦਿੰਦੇ ਆ ਜਦੋਂ ਠੀਕ ਹੋ ਜਾਂਦੇ ਆ।
ਹੂੰ ਬਿਲਕੁਲ ਸਰ, ਇਹਦੇ ਵਿੱਚ ਇੱਕ ਸਵਾਲ ਮੈਂ ਜ਼ਰੂਰ ਪੁੱਛੂੰਗਾ, ਕਬਜ਼ ਰਹਿਣਾ, ਉਹਦੇ ਵਿੱਚ ਸਭ ਤੋਂ ਆਮ ਗੱਲ ਆਉਂਦੀ ਹੈ ਫਾਈਬਰ ਦੀ ਕਮੀ।
ਜੀ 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 ਜੀ
ਫਾਈਬਰ ਦੀ ਕਮੀ ਨਾਲ ਕਹਿੰਦੇ ਕਬਜ਼ ਹੁੰਦੀ ਆ। ਉਹਦੇ ਵਿੱਚ ਕਹਿੰਦੇ ਫਲ ਫਰੂਟ ਦਾ ਸੇਵਨ ਕੱਚੀਆਂ ਸਾਡੇ।
ਸਰ, ਫਾਈਬਰ ਵਾਲੀਆਂ ਚੀਜ਼ਾਂ ਜਿੱਦਾਂ ਅਸੀਂ ਧਿਆਨ ਨਹੀਂ ਨਾ ਦਿੰਦੇ, ਜਿੱਦਾਂ ਅਸੀਂ ਖੀਰਾ ਖਾਧਾ, ਖੀਰੇ ਦਾ ਛਿਲਕਾ ਅਸੀਂ ਸਿੱਟ ਦੇਣਾ, ਉਹਦੇ 'ਚ ਫਾਈਬਰ ਹੈ।
ਹੂੰ
ਅਸੀਂ ਜੂਸ ਪੀਤਾ, ਛੰਨਣੀ ਦੇ ਵਿੱਚ ਜਿਹੜਾ ਉਹ ਰਹਿ ਗਿਆ, ਉਹ 'ਚ ਫਾਈਬਰ ਆ, ਉਹ ਅਸੀਂ ਸਿੱਟ ਦੇਣਾ। ਆਟਾ ਅਸੀਂ ਖਾਧਾ, ਜਿਹੜਾ ਬੂਰਾ ਆ ਬਰੀਕ ਤੇ ਬਰੀਕ, ਪਹਿਲਾਂ ਤਾਂ ਅਸੀਂ ਕਣਕ ਨੂੰ ਇਹ ਉੱਤੋਂ ਛਿਲਕਾ ਲੁਹਾ ਕੇ ਪਿਹਾਉਂਦੇ ਹਾਂ ਕਿ ਰੋਟੀ ਵਾਈਟ ਬਣੇ, ਵਧੀਆ ਬਣੇ, ਹੈ ਨਾ, ਖਾਣ ਦਾ ਸਵਾਦ ਲੱਗੇ।
ਹੂੰ ਹੂੰ
ਅਤੇ ਉਹ ਜਿਹੜਾ ਫਾਈਬਰ ਹੈ ਉਹ ਤਾਂ ਚਲਾ ਗਿਆ, ਹੈ ਨਾ, ਆਪਾਂ ਡੰਗਰਾਂ ਨੂੰ ਪਾ ਦਿੰਦੇ ਹਾਂ ਉਹਨੂੰ।
ਤੇ ਫਾਈਬਰ ਵਾਲੀਆਂ ਚੀਜ਼ਾਂ ਅਸੀਂ ਖਾਂਦੇ ਨਹੀਂ। ਜਿੱਦਾਂ ਹੁਣ ਅਸੀਂ ਕੋਧਰੇ ਦੀ ਖਿਚੜੀ ਦੱਸਦੇ ਹਾਂ ਪੇਸ਼ੈਂਟ ਨੂੰ, ਉਹਦੇ 'ਚ ਇੰਨਾ ਕੁ ਫਾਈਬਰ ਹੈ ਕਿ ਨਾਲੇ ਤਾਂ ਉਹਦੀ ਕੰਸਟੀਪੇਸ਼ਨ ਜਿਹੜੀ ਪ੍ਰੋਬਲਮ ਹੈ ਕਬਜ਼ ਦੀ, ਉਹ ਨਹੀਂ ਰਹਿੰਦੀ, ਨਾਲੇ ਫਾਈਬਰ ਦੇ ਕਾਰਨ ਜਿੰਨੀ ਵੀ ਉਹਦੇ ਸਰੀਰ ਦੇ ਵਿੱਚ ਕਮੀ ਹੈ ਫਾਈਬਰ ਦੀ, ਉਹ ਪੂਰੀ ਹੋ ਜਾਂਦੀ, ਉਹ ਪੂਰੀ ਹੋ ਜਾਂਦੀ ਹੈ ਤੇ ਲੀਵਰ ਨੂੰ ਰੈਸਟ ਮਿਲਦੀ ਹੈ ਤੇ ਲੀਵਰ ਦੇ ਵਿੱਚ ਪ੍ਰੋਬਲਮ ਹੈ ਤਾਂ ਦਿਨਾਂ 'ਚੋਂ ਠੀਕ ਹੋ ਜਾਂਦੀ।
ਉਹ ਵੀ ਪੂਰੀ ਹੋ ਜਾਂਦੀ ਹੈ। ਸਵੇਰੇ ਉੱਠ ਕੇ ਗਰਮ ਪਾਣੀ ਪੀਣਾ ਕਹਿੰਦੇ ਬਹੁਤ ਵਧੀਆ ਰਹਿੰਦਾ ਹੈ।
ਸਰ, ਇਹ ਸਾਰਿਆਂ ਲਈ ਨਹੀਂ ਹੈਗਾ, ਕਿਸੇ ਲਈ ਚੀਜ਼ ਕੋਈ ਫਾਇਦੇਮੰਦ ਹੈ, ਕਿਸੇ ਲਈ ਨੁਕਸਾਨਦੇਹ ਹੈ। ਕਈਆਂ ਦਾ ਗਰਮ ਪਾਣੀ ਬੰਦ ਕਰਾਇਆ ਤਦ ਹੀ ਠੀਕ ਹੋ ਗਏ ਉਹ। ਹਰੇਕ ਬੰਦੇ ਲਈ ਹਰੇਕ ਚੀਜ਼ ਨਹੀਂ। ਇਸੇ ਕਰਕੇ ਤਾਂ ਅੱਧ ਤੋਂ ਵੱਧ ਲੋਕ ਬਿਮਾਰ ਕਰੇ ਪਏ ਆ ਨੈਟਾਂ ਨੇ। ਨੈੱਟ 'ਤੇ ਬੰਦੇ ਨੇ ਦੱਸਤਾ ਜੀ ਆਹ ਚੀਜ਼ ਖਾਓ, ਹੁਣ ਉਹ ਚੀਜ਼ ਹਰ ਇੱਕ ਬੰਦੇ ਨੂੰ ਫਾਇਦੇਮੰਦ ਨਹੀਂ। ਸਵੇਰੇ ਉੱਠ ਕੇ ਪਾਣੀ ਪੀਣਾ ਹਰ ਇੱਕ ਬੰਦੇ ਨੂੰ ਸ਼ੂਟ ਨਹੀਂ ਕਰਦਾ, ਹਰ ਇੱਕ ਨੂੰ ਸ਼ੂਟ ਨਹੀਂ ਕਰਦਾ।
ਸੂਟ ਨਹੀਂ ਕਰਦਾ।
ਕਿ ਮੈਂ ਨਹੀਂ ਕਹਿੰਦਾ ਵੀ ਨਹੀਂ ਪੀਣਾ ਚਾਹੀਦਾ, ਪਰ ਕਈ ਚੀਜ਼ਾਂ ਹਰ ਇੱਕ ਨੂੰ ਸ਼ੂਟ ਨਹੀਂ ਕਰਦੀਆਂ ਜੀ, ਨਹੀਂ ਕਰਦੀਆਂ।
ਨਹੀਂ ਕਰਦਾ।
ਉਹ ਆਪਣੇ ਸਰੀਰ ਮੁਤਾਬਕ ਹੀ ਲੈਣਾ ਚਾਹੀਦਾ, ਜਿਹੜੀ ਚੀਜ਼ ਤੁਹਾਨੂੰ ਫਿੱਟ ਬਹਿੰਦੀ ਹੈ ਉਹੀ ਤੁਸੀਂ ਲਓ।
ਤੇ ਇਹਦੀ ਪਹਿਚਾਣ ਕਿਵੇਂ ਹੋਵੇ ਬੰਦੇ ਨੂੰ ਕਿ ਕਿਹੜੀ ਚੀਜ਼ ਮੈਨੂੰ ਸੂਟ ਬੈਠ ਰਹੀ ਹੈ?
ਕਦੇ ਜੀ ਉਹਦੇ ਨੁਕਸਾਨ ਕਰੂਗੀ ਜੀ। ਜਦੋਂ ਤੁਸੀਂ ਮੰਨ ਲਓ ਗਰਮ ਪਾਣੀ ਤੁਸੀਂ ਪੀਣ ਲੱਗ ਜਾਓਗੇ, ਤੁਹਾਨੂੰ ਜੇ ਨਹੀਂ ਸ਼ੂਟ ਕਰੂਗਾ ਤੁਹਾਨੂੰ ਕੋਈ ਨਾ ਕੋਈ ਦਿੱਕਤ ਆਊਗੀ, ਅਫਾਰਾ ਰਹਿਣ ਲੱਗ ਜਾਊਗਾ, ਕੁਛ ਹੋਰ ਪ੍ਰੋਬਲਮ ਆ ਜਾਊਗੀ। ਹਾਂ, ਬਿਲਕੁਲ ਬਿਲਕੁਲ।
ਇਸ ਤਰ੍ਹਾਂ ਦੀ ਦਿੱਕਤ ਆਣੀ ਜਿਹੜੀ ਆ ਸ਼ੁਰੂ ਹੈ। ਰਾਤ ਨੂੰ ਦੁੱਧ ਪੀਣਾ ਚਾਹੀਦਾ ਕਿ ਨਹੀਂ ਚਾਹੀਦਾ?
ਹੁਣ ਜਿਹੜੇ ਬੰਦੇ ਦਾ ਬੁਖਾਰ ਨਹੀਂ ਟੁੱਟਦਾ, ਟੈਂਪਰੇਚਰ ਰਹਿੰਦਾ, ਜੇ ਉਹਨੂੰ ਤੁਸੀਂ ਗਰਮ ਪਾਣੀ ਪਿਲਾਉਣ ਲੱਗ ਜਾਓਗੇ ਹੋਰ ਜ਼ਿਆਦਾ ਦਿੱਕਤ ਆ ਜਾਊਗੀ। ਪਲੇਟਲੈਟ ਸੈੱਲ ਘਟਦੇ ਆ ਜਿਹਦੇ, ਬੁਖਾਰ ਰਹਿੰਦਾ, ਅੰਦਰੋਂ ਬੁਖਾਰ ਰਹਿੰਦਾ, ਸਰੀਰ ਇੱਦਾਂ ਚੈੱਕ ਕਰੋਗੇ ਤਾਂ ਲੱਗਦਾ ਬੁਖਾਰ ਨਹੀਂ ਹੈਗਾ, ਪਰ ਅੰਦਰ ਅੰਦਰ ਇੱਦਾਂ ਸਰੀਰ ਟੁੱਟਿਆ ਰਹਿੰਦਾ ਹੈ।
ਇਹ ਬਾਡੀ ਟੂ ਬਾਡੀ ਵੇਅਰ ਕਰਦਾ ਕਿ ਹਾਂ, ਓਕੇ, ਕੀ ਰਿਲੇਟ ਕਰਦਾ ਆ ਉਸ ਚੀਜ਼ ਨੂੰ, ਵੈਰੀ ਕਰੀ ਜਾਂਦਾ ਹੈ ਕਿ ਇਹ ਬਾਡੀ ਵਾਸਤੇ ਸਹੀ ਹੈ ਜਾਂ ਨਹੀਂ ਹੈ।
ਹਾਂ ਜੀ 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 ਜੀ। ਹਰ ਬੰਦੇ ਦੀ ਪਾਚਨ ਸ਼ਕਤੀ, ਹਰ ਬੰਦੇ ਦਾ ਜਿਹੜਾ ਇਮਿਊਨ ਸਿਸਟਮ ਹੈ ਉਹ ਵੱਖਰਾ ਵੱਖਰਾ ਹੈ।
ਉਹ ਵੱਖਰਾ ਵੱਖਰਾ ਆ ਇਹ।
ਹਾਂ, ਹਰ ਬੰਦੇ ਦੇ, ਹਾਂ, ਵੱਖਰਾ
ਯਾਨੀ ਐ ਨਹੀਂ ਹੋਣਾ ਚਾਹੀਦਾ ਕਿ ਇਕੱਲੀ ਨੈਟ ਤੋਂ ਚੀਜ਼ ਦੇਖੀ ਤੇ ਆਪਾਂ ਕਿ ਉਹ ਫਲਾਣੀ ਵੀਡੀਓ ਵੇਖੀ ਸੀ ਤੇ ਉੱਥੋਂ ਸ਼ੁਰੂ ਕੀਤੀ ਆ ਤੇ ਅੱਜ।
ਨਾ। ਉਹ ਤਾਂ ਤੁਸੀਂ ਅਜਮਾ ਕੇ ਦੇਖ ਲਿਓ, ਕੋਈ ਵੀ ਚੀਜ਼ ਇੱਦਾਂ ਦੀ ਤੁਸੀਂ ਨੈੱਟ ਤੋਂ ਲਿਖ ਕੇ ਖਾਓਗੇ ਤਾਂ ਜ਼ਰੂਰੀ ਨਹੀਂ ਕਿ ਤੁਹਾਨੂੰ ਉਹ ਸ਼ੂਟ ਕਰੇ। ਜੇ ਤੁਹਾਡੇ ਸਰੀਰ ਨੂੰ ਸ਼ੂਟ ਕਰ ਜਾਂਦੀ ਹੈ ਤਾਂ ਵਧੀਆ ਗੱਲ ਹੈ।
ਬਿਲਕੁਲ। ਮੈਂ ਤੁਹਾਨੂੰ ਇੱਕ ਹੋਰ ਗੱਲ ਵੀ ਦੱਸਦਾ ਕਿ ਮਾਵੀ ਸਾਹਿਬ ਵੀ ਬੈਠੇ ਨੇ ਸਾਡੇ ਨਾਲ, ਮੈਮ ਵੀ ਹੁੰਦੇ ਨੇ, ਕਈ ਵਾਰ ਮਾਵੀ ਸਾਹਿਬ ਨਹੀਂ ਹੁੰਦੇ ਤਾਂ ਮੈਮ ਨੂੰ ਵੀ ਤੁਸੀਂ ਸੰਪਰਕ ਕਰ ਸਕਦੇ ਹੋ।
ਜੀ
ਮੋਬਾਈਲ ਨੰਬਰ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ ਆ, ਜੇ ਕੋਈ ਵੀ ਗੱਲ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਲੇਡੀਜ਼ ਹੀ ਲੇਡੀਜ਼ ਨਾਲ ਮੈਮ ਗੱਲ ਕਰਨਾ ਚਾਹੁੰਦੀਆਂ ਹੁੰਦੀਆਂ ਨੇ।
ਜੀ।
ਤੁਸੀਂ ਗੱਲ ਜ਼ਰੂਰ, ਮੈਂ ਇਹ ਕਿ ਲੇਡੀਜ਼ ਹੀ ਲੇਡੀਜ਼ ਨਾਲ ਗੱਲ ਕਰਨੀਆਂ ਚਾਹੁੰਦੀਆਂ ਹੋਣ, ਕਈ ਵਾਰ ਐਂ ਹਿਚਕ ਜਾਂਦੀਆਂ ਨੇ, ਉਹਨਾਂ ਨੂੰ ਲੱਗਦਾ ਕਿ ਜੇ ਡਾਕਟਰ ਜਿਹੜਾ ਆ ਜਾਂ ਵੈਦ ਜਿਹੜਾ ਆ ਉਹ ਫੀਮੇਲ ਹੋਣ ਤਾਂ ਅਸੀਂ ਜ਼ਿਆਦਾ ਕੰਫਰਟੇਬਲ ਹੁੰਦਾ। ਬਿਲਕੁਲ ਤੁਸੀਂ ਮੈਮ ਨਾਲ ਵੀ ਜ਼ਰੂਰ ਤੁਸੀਂ ਇੱਕ ਮੈਸੇਜ ਜ਼ਰੂਰ ਦੇ ਦਿਓ।
ਮੈਂ ਵੀ ਕਈ ਵਾਰ ਨਹੀਂ ਹੁੰਦਾ, ਇਹ ਸੰਭਾਲ ਲੈਂਦੇ ਨੇ, ਤੁਸੀਂ ਪੁੱਛ ਲਓ ਥੋੜ੍ਹਾ ਜਿਹਾ।
ਹਾਂ ਬਿਲਕੁਲ ਮੈਮ, ਤੁਸੀਂ ਇੱਕ ਵਾਰ ਜ਼ਰੂਰ ਦੱਸ ਦਿਓ ਕਿ ਜੇ ਕੋਈ ਲੇਡੀਜ਼ ਵੀ ਤੁਹਾਡੇ ਨਾਲ ਸੰਪਰਕ ਕਰਨੀਆਂ ਚਾਹੁੰਦੀਆਂ ਨੇ, ਜੇ ਆਪਣੀ ਗੱਲਬਾਤ ਕਰਨੀ ਚਾਹੁੰਦੇ, ਤਾਂ ਤੁਸੀਂ ਜ਼ਰੂਰ ਕਰ ਸਕਦੇ ਹੋ ਮੈਮ ਨਾਲ ਗੱਲਬਾਤ।
ਹਾਂਜੀ ਹਾਂਜੀ, ਜੇ ਕੋਈ ਲੇਡੀਜ਼ ਗੱਲ ਕਰਨਾ ਚਾਹੁੰਦੀ ਹੈ, ਉਹ ਮੇਰੇ ਨਾਲ ਗੱਲ ਕਰ ਸਕਦੀ ਹੈ। ਕਈ ਵਾਰ ਇਹ ਨਹੀਂ ਹੁੰਦੇ ਨੇ, ਸਾਡਾ ਹੋਸਪਿਟਲ ਵੀ ਹੈ, ਇਹਨਾਂ ਨੂੰ ਉੱਥੇ ਵੀ ਜਾਣਾ ਪੈਂਦਾ। ਜਿਹੜੀ ਮੈਡੀਸਨ ਹੁੰਦੀ ਹੈ ਉਹ ਮੈਂ ਵੀ ਦੇ ਦਿੰਦੀ ਹਾਂ ਅਤੇ ਇਹ ਵੀ ਦੇ ਦਿੰਦੇ, ਕਿਉਂਕਿ ਸਾਡੀ ਮੈਡੀਸਨ ਅਸੀਂ ਖੁਦ ਹੀ ਤਿਆਰ ਕਰਦੇ ਹਾਂ। ਇਹਦੇ ਕਰਕੇ ਸਾਨੂੰ ਸਾਰੇ ਸਾਡੇ ਹੱਥਾਂ 'ਚ ਆਪਣਿਆਂ 'ਚ ਤਿਆਰ ਕੀਤੀ ਜਾਂਦੀ ਹੈ, ਇਹਦੇ ਕਰਕੇ ਸਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ।
ਸਾਰੇ ਹੱਥਾਂ 'ਚ ਹੀ ਤਿਆਰ ਹੁੰਦੀ ਹੈ।
ਅਦਰਵਾਈਜ਼ ਤੁਸੀਂ ਸਾਡੇ ਬੱਚਿਆਂ ਨੂੰ ਵੀ ਪੁੱਛੋਗੇ ਨਾ ਵੀ ਲੀਵਰ ਦੀ ਮੈਡੀਸਨ ਲੈਣੀ ਹੈ, ਉਹ ਵੀ ਦੱਸ ਦੇਣਗੇ ਕਿ ਲੀਵਰ ਨੂੰ ਕਿਹੜੀ ਮੈਡੀਸਨ ਦੇਣੀ ਹੈ। ਲੀਵਰ ਲਈ ਸਿਰਫ ਸਾਡੀ ਇੱਕੋ ਹੀ ਮੈਡੀਸਨ ਦਿੱਤੀ ਜਾਂਦੀ ਹੈ।
ਬੱਚੇ ਵੀ ਦੱਸ ਦਿੰਦੇ।
ਅਦਰਵਾਈਜ਼ ਪਾਣੀ ਭਰਦਾ ਉਹਦੀ ਵੀ ਹੈਗੀ ਹੈ, ਅਲੱਗ ਤੋਂ ਹੈ। ਅਦਰਵਾਈਜ਼ ਕੋਈ ਰਸੌਲੀਆਂ ਦੀ ਲੈਣੀ ਹੈ, ਉਹ ਵੀ ਸਾਨੂੰ ਪਤਾ ਹੈ, ਕਿਉਂਕਿ ਅਸੀਂ ਖੁਦ ਆਪਣੇ ਹੱਥਾਂ ਨਾਲ ਤਿਆਰ ਕਰਦੇ ਮੈਡੀਸਨ, ਇਹਦੇ ਕਰਕੇ ਸਾਨੂੰ ਸਾਰੀ ਮੈਡੀਸਨ ਦੀ ਨੌਲੇਜ ਪੂਰੀ ਨੌਲੇਜ।
ਜਾਣੀ ਪੂਰੀ ਨੌਲੇਜ ਰਹਿੰਦੀ ਹੈ। ਜਾਣੀ ਕਹਿੰਦੇ ਜਦੋਂ ਬੱਚਿਆਂ ਨੂੰ ਹੀ ਨੌਲੇਜ ਰਹਿਣ ਲੱਗ ਜਾਵੇ, ਫਿਰ ਤਾਂ ਗੱਲਾਂ ਹੀ ਕਾਹਦੀਆਂ ਰਹਿ ਜਾਂਦੀਆਂ ਨੇ।
ਜੀ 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 ਜੀ।
ਬਿਲਕੁਲ, ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਆਪਣੇ ਸਵਾਲਾਂ ਦੇ ਜਿਹੜੇ ਜਵਾਬ ਲੈ ਸਕਦੇ ਹੋ। ਮੋਬਾਈਲ ਨੰਬਰ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੇ ਨੇ। ਕੋਈ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਜਿਹੜਾ ਮੇਰੇ ਪੁੱਛਣ ਦੇ ਵਿੱਚੋਂ ਰਹਿ ਗਿਆ ਹੋਵੇ, ਤੁਹਾਡੇ ਮਨ ਦੇ ਵਿੱਚ ਹੋਵੇ, ਹਾਂ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਕੀ ਪਤਾ ਕੋਈ ਤੁਹਾਡੇ ਸ਼ੇਅਰ ਦੇ ਨਾਲ ਬਵਾਸੀਰ ਦੀ ਪ੍ਰੋਬਲਮ ਨਾਲ ਜੂਝ ਰਿਹਾ ਹੋਵੇ, ਉਸ ਨੂੰ ਇਲਾਜ ਮਿਲ ਜਾਵੇ। ਮੋਬਾਈਲ ਨੰਬਰ ਦਿੱਤਾ ਹੈ, ਐਡਰੈਸ ਮੈਂ ਸ਼ੁਰੂ ਚ ਦੱਸ ਦਿੱਤਾ ਹੈ। ਬਿਲਕੁਲ ਇਹ ਐਡਰੈਸ ਵੀ ਜਿਹੜਾ ਮੈਂਸ਼ਨ ਕੀਤਾ ਹੋਇਆ ਕਮੈਂਟਸ ਦੇ ਵਿੱਚ ਵੀ, ਤੇ ਤੁਸੀਂ ਉੱਥੇ ਵੀ ਜਿਹੜਾ ਹੈ ਐਡਰੈਸ ਲੈ ਸਕਦੇ ਹੋ। ਇਸ ਵਕਤ ਮੈਂ ਚੰਡੀਗੜ੍ਹ ਯੂਨੀਵਰਸਿਟੀ ਦੇ ਬਿਲਕੁਲ ਨੇੜੇ ਬੈਠਾ ਹਾਂ, ਘੜੂੰਆਂ ਸ਼ਹਿਰ ਦੇ ਵਿੱਚ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦੇ ਰਹੋ ਰਹਿਮਨ ਟੀਵੀ। ਧੰਨਵਾਦ।